ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦੇ। ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ, ਇੱਕ ਦੋ, ਇੱਕ ਟਰਾਲਾ 11 ਫੁੱਟਾ, ਇੱਕ 14 ਫੁੱਟਾ, ਦੋ ਟਰੈਕਟਰ ਸੋਨਾਲੀਕੇ ਤੇ ਇੱਕ 3600 ਫੋਰਡ, ਤਵੀਆਂ 20। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ 14 ਫੁੱਟਾ ਟਰਾਲਾ, ਏਰੀਆ ਲੁਧਿਆਣਾ, 10 ਇੰਚੀ ਗਾਡਰਾਂ 'ਚ, 10 ਨੜੀ ਹੱਬ 'ਚ, ਰੇਲ ਦੇ ਹਿੱਸੇ 'ਚ, 20 ਬਾਈ ਦੇ ਬੈਰਿੰਗਾਂ 'ਚ, 3 ਫੁੱਟ ਬੈੱਡ 'ਚ, 2 ਫੁੱਟ ਵਾੜ 'ਚ। ਪੂਰਾ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ, ਲਿਫਟ ਵਾਲਾ ਟਰਾਲਾ, ਪੰਪ ਵਾਲਾ ਤੇ 14 7 ਦਾ ਟਰਾਲਾ ਇਹ, ਏਰੀਆ ਲੁਧਿਆਣਾ, ਕੋਕਾ ਪੀ ਟਰਾਲਾ, 10 ਨੜੀ ਹੱਬ ਆ, 1, 2, 3, 4, 5, 6, 7। ਪੂਰਾ ਹੈਵੀ ਤੋਂ ਭਾਰਾ ਟਰਾਲਾ, 27 28 ਕੁਇੰਟਲ ਦਾ ਟਰਾਲਾ, 29 ਕੁਇੰਟਲ ਦਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ। ਵੱਡਾ ਟੂਲ ਬਾਕਸ ਲੱਗਿਆ ਤੇ ਪੂਰਾ ਕੋਕਾ ਪੀ ਟਰਾਲਾ। ਫਰਸ਼ ਪੂਰੀ ਸਾਫ਼ ਪਈ, ਜਾਜੀ ਫਰਸ਼ ਲੱਗੀ ਵੀ ਆ ਤੇ ਥੋੜ੍ਹਾ ਜਿਹਾ 2024 ਮਾਡਲ ਟਰਾਲਾ 25 ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 3,55,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 3,55,000 ਰੁਪਈਆ ਰੇਟ ਆ। ਕਲੱਚ ਲੱਗਿਆ ਡਾਲੇ ਨੂੰ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। ਪੂਰੀ ਮੋਡੀਫਾਈ ਟਰਾਲਾ। ਫੋਰਡ 3600, 1992 ਮਾਡਲ ਆ, ਬਿਆਸ ਰਈਏ ਕੋਲੇ ਪਿੰਡ ਆ ਵੀਰ ਦਾ। ਇੰਜਣ ਗੇਅਰ ਲਿਫਟ ਦਾ ਓਕੇ ਆ, ਗੇਅਰ ਦਾ ਤੇਲ ਜਮਾਂ ਨਵਾਂ ਪਾਇਆ ਵਾ, ਇੰਜਣ ਦਾ ਕੰਮ ਹੋਇਆ ਵਾ, ਗੇਅਰ ਦਾ ਕੰਮ ਹੋਇਆ ਵਾ, ਲਿਫਟ ਦਾ ਕੰਮ ਹੋਇਆ ਵਾ। 50 ਹਾਰਸ ਪਾਵਰ ਆ ਇਹ ਤੇ ਕੀਤਾ ਵਾ 50 ਹਾਰਸ ਪਾਵਰ, ਉਹਦਾ 45 46 ਹਾਰਸ ਪਾਵਰ ਆਉਂਦੇ ਆ। 1992 ਮਾਡਲ, ਚਾਰੇ ਟਾਇਰ ਨਵੇਂ ਪਏ ਆ, 2K ਦਾ ਪੇਂਟ ਆ, 5 ਸਾਲ ਦੀ ਗਰੰਟੀ ਆ। ਬਿਆਸ ਰਈਏ ਕੋਲੇ ਵੀਰ ਦਾ ਪਿੰਡ ਆ ਤੇ ਰੇਟ ਹੈਗਾ ਇਹਦਾ 2,10,000 ਰੁਪਈਆ। ਕਿਹੜਾ ਪੰਜਾਂ ਬੰਦੇ ਵੀਡੀਓ ਸ਼ੇਅਰ ਕਰੂ, ਚੈਨਲ ਫੋਲੋ ਕਰੂ, 5000 ਰੁਪਈਆ ਲੈਸ ਕਰ ਦੇਣਗੇ। ਚੰਗਾ ਟਰੈਕਟਰ ਆ, ਫਾਈਬਰ ਦੀ ਛਤਰੀ ਲੱਗੀ ਆ, ਹੁੱਡ ਲੱਗਿਆ, ਡੈਕ ਲੱਗਿਆ, ਲਾਈਟ ਇੱਕ ਬਾਰ ਲਾਈਟ ਮੂਹਰੇ ਬੰਪਰ ਦੇ ਲੱਗੀ ਆ, ਉੱਤੇ ਛਤਰੀ ਦੇ ਲੱਗੀ ਆ, ਸੀਸੇ ਲੱਗੇ ਆ। ਪੂਰਾ ਟਰੈਕਟਰ ਮੋਡੀਫਾਈ ਆ ਤੇ ਇੰਜਣ ਗੇਅਰ ਲਿਫਟ ਦਾ ਕੰਮ ਸਾਰਾ ਹੋਇਆ ਵਾ, 5 ਸਾਲ ਦੀ ਗਰੰਟੀ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦਾ। ਸੋਨਾਲੀਕਾ ਟਰੈਕਟਰ ਆ, 60 ਹਾਰਸ ਪਾਵਰ ਆ, ਸੋਨਾਲੀਕਾ 60 ਦਾ, ਘੋੜਾ ਬੰਪਰ ਲੱਗਿਆ, 80 90 ਪੈਸੇ ਟਾਇਰ ਆ, 2017 ਮਾਡਲ ਆ, ਚਿੱਪ ਵਾਲੀ ਕਾਪੀ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਬਹੁਤ ਘੱਟ ਟਰੈਕਟਰ ਚੱਲਿਆ, ਏਰੀਆ ਬਠਿੰਡਾ, 2017 ਮਾਡਲ ਆ, ਘੋੜਾ ਬੰਪਰ ਲੱਗਿਆ ਵਾ, 98 ਪੈਸੇ ਟਾਇਰ ਪਏ ਆ ਤੇ ਡੈਕ ਲੱਗਿਆ ਵਾ ਨਾਲ 12 ਇੰਚੀ ਬੂਫਰਾਂ ਵਾਲਾ ਤੇ ਸਾਈਡ ਗੇਅਰ ਆ, ਡਿਸਕ ਬ੍ਰੇਕਾਂ, ਰਿਵਰਸ ਪੀਟੀਓ ਆ, ਡਬਲ ਕਲੱਚ ਆ ਤੇ 60 ਹਾਰਸ ਪਾਵਰ ਆ। ਕਾਪੀ ਦੀ ਫੋਟੋ ਨਾਲ ਪਾਈ ਆ ਤੇ 2017 ਮਾਡਲ ਆ। ਏਰੀਆ ਬਠਿੰਡਾ। ਰੇਟ ਇਹਦਾ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਉਹਨਾਂ ਨੇ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ, ਰੇਟ ਪੁੱਛ ਸਕਦੇ ਆ। ਤੇ 60 ਹਾਰਸ ਪਾਵਰ ਆ ਤੇ ਵਧੀਆ। ਮੂਹਰਲੇ ਟਾਇਰ ਜਮਾਂ ਨਵੇਂ ਵਰਗੇ ਪਏ ਆ, ਮਗਰਲੇ ਟਾਇਰ 60 ਪੈਸੇ ਪਏ ਆ। ਤਵੀਆਂ ਹੈਗੀਆਂ 20 10-10 ਦੀਆਂ, ਇੰਨੀਆਂ ਵਧੀਆ ਪਈਆਂ ਤਵੀਆਂ। ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ। ਤੇ 20 ਤਵੀਆਂ ਤੇ 85,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਤਵੀਆਂ, ਜਮਾਂ ਤਵੇ ਨਵੇਂ ਵੇ ਆ ਤੇ ਨਵੀਆਂ ਤਵੀਆਂ, 2024 ਮਾਡਲ ਆ। ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਖਣੀ ਆ ਉੱਤੇ ਲਿਖਿਆ ਵਾ, ਖਣੀ ਕਿਹੜਿਆਂ ਦਾ ਬਣੀਆਂ, ਮੈਂ ਭੁੱਲ ਗਿਆ, ਰਿਕਾਰਡ ਪਾਈ ਦੀ ਵੀਰ ਨੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਤਵੀਆਂ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਰੇਟ ਹੈਗਾ 85,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 10-10 ਦੀਆਂ ਤਵੀਆਂ 20 ਬਾੜਾ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ। 12 6.5 ਦਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਵਧੀਆ ਟਰਾਲਾ, ਕੋਕਾ ਪੀਸ ਤੇ 12 6.5 ਦਾ ਨਵਾਂ ਟਰਾਲਾ, ਚੰਗੇ ਟਾਇਰ ਪਏ ਕਣਕ ਝੋਨੇ ਵਾਲੇ, ਲਿਫਟ ਵਾਲਾ ਟਰਾਲਾ, ਪੰਪ ਲੱਗਿਆ ਵਾ ਸਿੰਗਲ ਤੇ ਪੱਤੀ ਵਾਲਾ ਨਾ ਪੈਪ ਵਾਲਾ ਬੈੱਡ ਆ, ਲੇਜ਼ਰ ਕੱਟ ਦਾ ਟਰਾਲਾ ਬਣਿਆ ਵਾ ਸਾਰਾ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ। ਮੱਛੀ ਹੁੱਕ 'ਚ ਆ, 10 ਇੰਚੀ ਗਾਡਰਾਂ 'ਚ ਆ ਤੇ 10 ਨੜੀ ਹੱਬ 'ਚ ਆ, 4 ਇੰਚੀ ਹਿੱਸੇ 'ਚ ਆ, 3 ਫੁੱਟ ਬੈੱਡ 'ਚ ਆ ਤੇ 56 ਇੰਚ ਮੱਛੀ ਹੁੱਕ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਪੂਰਾ ਹੈਵੀ ਤੋਂ ਭਾਰਾ ਟਰਾਲਾ, ਦੋ ਪਾਸਿਓਂ ਡਾਲਾ ਖੁੱਲ੍ਹਦਾ, ਸਾਈਡ ਨੂੰ ਤੇ ਤਾਂ ਥੱਲੇ ਨੂੰ। ਫਰਸ਼ ਪੂਰੀ ਸਾਫ਼ ਪਈ ਆ। ਰੇਟ ਹੈਗਾ 1,45,000। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। 2019 model tractor 855, engine gear lift ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਰੈਕਟਰ ਆ ਤੇ ਨਵਾਂ ਟਰੈਕਟਰ ਪਿਆ, ਬਹੁਤ ਘੱਟ ਰੇਟ ਚੱਲਿਆ। ਫਾਈਬਰ ਦੀ ਛਤਰੀ ਲੱਗੀ ਆ, ਡੈਕ ਲੱਗਿਆ ਵਾ ਤੇ ਲਿਫਟ ਦਾ ਗੇਅਰ ਦਾ ਓਕੇ ਆ ਤੇ ਟਾਇਰ ਪਏ ਪਏ 90 ਪੈਸੇ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ।
ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਦੱਸਿਆ ਨਹੀਂ, ਵੀਡੀਓ ਲਾਇਕ ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਕਰ ਸਕਦੇ ਆ। Video like, share, comment, channel follow ਕਰਿਓ, ਭਰਾ ਬਣ ਕੇ ਸ਼ੇਅਰ ਕਰ ਦਿਓ। ਤੁਹਾਡੇ ਭਰਾਵਾਂ ਦੇ ਸਿਰ ਤੇ ਹੀ ਚੱਲਣਾ ਚੈਨਲ। ਕੋਕਾ ਪੀ ਟਰੈਕਟਰ ਆ ਅਤੇ 2019 ਮਾਡਲ ਆ, ਇਹਦਾ ਰੇਟ ਫੋਨ ਤੇ ਕਰ ਸਕਦੇ ਆ। ਤੇ ਲਾਈਕ, ਸ਼ੇਅਰ, ਕਮੈਂਟ ਕਰਦਿਆ ਕਰੋ, ਚੈਨਲ ਫੋਲੋ ਕਰਦਿਆ ਕਰੋ ਤੇ ਭਰਾ ਬਣ ਕੇ ਸ਼ੇਅਰ ਕਰਦਿਆ ਕਰੋ।